ਹਾਂਜੀ ਮਿੱਤਰੋ, ਆਪਾਂ ਇੱਕ ਹੋਰ ਵੀਡੀਓ ਲੈ ਕੇ ਆ ਗਏ ਹਾਂ। ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਓ।
ਸਤਿ ਸ਼੍ਰੀ ਅਕਾਲ ਭਰਾਵੋ। ਮੈਂ ਕੀ ਕਹਿਣਾ?
ਜੋ ਸਾਰਾ ਤੇਰਾ ਸ਼ੱਕ ਕੁੜੀ।
ਹਾਏ ਰਾਜੇ
ਹੋ ਤੇਰੇ ਯਾਰ ਦਾ ਪੱਕਾ।
ਮੈਂ ਕੀ ਕਹਿਣਾ? ਮੈਂ ਕਿਹਾ ਜਿਹੜੇ ਥੁੱਕ ਕੇ ਨਹੀਂ ਚੱਟ ਲੈਂਦੇ, ਉਹ ਨਾ ਸਮਝੀ।
ਮੈਨੂੰ ਪਤਾ ਤੂੰ ਥੁੱਕ ਕੇ ਚੱਟਣ ਵਾਲਾ ਨਹੀਂ, ਕੇਕ ਚੱਟਣ ਵਾਲਾ ਵਾ। ਫੀਲਿੰਗਾਂ ਮੂਸੇ ਵਾਲੀਆਂ, ਗੱਲਾਂ ਕੂਸੇ ਵਾਲੀਆਂ। ਫੁੱਦੂ ਗੱਲਾਂ ਨਾ ਕਰ, ਤੇਰੇ ਵਰਗੇ ਭਈਏ ਦਾ ਥੁੱਕਿਆ ਗੁਟਕਾ ਵੀ ਖਾ ਲੈਂਦੇ ਆ। ਲੌਂਗ ਲੌਂਗ ਤੋਂ ਬਣ ਗਿਆ ਕੋਕਾ। ਬਿੱਲੂ ਜਦੋਂ ਤੂੰ ਮੁੰਡਾ ਬਣਨਾ ਸੀ, ਤੇਰੇ ਨਾਲ ਹੋ ਗਿਆ ਧੋਖਾ।
बात तो सही है।
ਬੱਲੂ ਰਾਤ ਨੂੰ ਚੱਲੂ, ਇਹ ਦੱਸ ਜ਼ਹਿਰ ਤੂੰ ਆਪ ਪੀਵੇਂਗਾ ਜਾਂ ਮੈਨੂੰ ਆਉਣਾ ਪਊ?
गजब बेइज्जती है।
ਫੁੱਦੀ ਦਿਆ, ਜੇ ਤੂੰ ਟੈਂਪੂ ਨਹੀਂ ਤਾਂ ਹੋਰ ਕੀ ਆ? ਚਵਲ, ਨਿੱਕਰ ਵੀ ਕੁੜੀਆਂ ਵਾਲੀ ਪਾਈ ਫਿਰਦਾ, ਪੱਕਾ ਗਾਂਡੂ ਆ ਤੂੰ।
ਹਾਏ ਰਾਜੇ ਆਪਣੇ ਪਿਆਰਾਂ ਦੇ ਲਈ ਤਾਜ ਬਣਾ ਗਏ ਨੇ।
ਰਾਜੇ ਤਾਂ ਤਾਜ ਬਣਾ ਕੇ ਮੰਨਦੇ ਆ, ਪਰ ਤੂੰ ਕਿਉਂ ਆਪਣੀ ਬੁੰਡ ਦਾ ਬਰਾਂਡਾ ਬਣਾਈ ਜਾਨੀ ਆ?
Oh, excuse me, please stop it!
ਤੇਰੇ ਵਾਸਤੇ ਮੈਂ ਗੁਸਲਖਾਨਾ ਨਾ ਬਣਾਵਾਂ, ਭੈਣ ਚੋਦੀ।
गजब बेइज्जती है।
ਤੇਰੇ ਲਈ ਲੋਹੇ ਦਾ ਸੰਦ ਬਣਵਾਇਆ ਮੈਂ।
कैसी अपमानजनक बातें कर रहा है लड़का, ये अश्लील है ये लौंडा।
ਮੈਂ ਜਿੱਪ ਵਿੱਚੋਂ ਕਦਾ ਇਹਨੂੰ ਬਾਹਰ ਕੱਢਿਆ ਨੀ, ਇਹ ਮੇਰੇ ਅੱਗੇ ਆਕੜ ਦਿਖਾਉਣ ਨੂੰ ਫਿਰੇ।
ਬਾਈ ਚੰਗੀ ਤਰ੍ਹਾਂ ਚੈੱਕ ਕਰ ਲਾ, ਕਿਤੇ ਵੱਢਿਆ ਨਾ ਗਿਆ ਹੋਵੇ।
गजब बेइज्जती है।
ਨਾ ਦਿਖਾ, ਪਤਾ ਸਾਨੂੰ ਤੂੰ ਕਿੰਨਰ ਆ। ਜਿੱਪ ਚ ਨਾ ਦੇ ਲਈ।
बात तो सही है।
ਤੇਰੀ ਭੈਣ ਦੀ ਲੰਨ ਤੇਰੀ ਗਸਤੌੜ ਦੀ।
Oh, excuse me, please stop it!
ਛੋਟੂ ਦੀ ਜੇ ਖੜੀ ਹੁੰਦੀ ਹੁਣ ਨੂੰ ਝਾੜੀਆਂ 'ਚ ਲੈ ਜਾਣਾ ਸੀ ਇਹਨੂੰ।
बात तो सही है।
ਉਹ ਮੁੰਡੇ ਦੀ ਜਗ੍ਹਾ ਜੇ ਮੈਂ ਹੁੰਦਾ, ਬੁੰਡ ਮਾਰ ਲੈਣੀ ਸੀ ਤੇਰੀ ਨਿੰਬੂ ਲਾ ਕੇ।
कैसी अपमानजनक बातें कर रहा है लड़का, ये अश्लील है ये लौंडा।
ਟੈਂਪੂ ਭਜਾਓ, ਪੰਜਾਬ ਬਚਾਓ।
ਜੇ ਨਹੀਂ ਆ ਯਕੀਨ ਮੈਨੂੰ ਦੇਖ ਮਿਲ ਕੇ, ਨਿਕਲੇ ਜੋ ਸਾਰਾ ਤੇਰਾ ਸ਼ੱਕ ਕੁੜੀ।
ਬਾਈ ਤੂੰ ਸ਼ੱਕ ਬੜੇ ਗੰਦੇ ਤਰੀਕੇ ਨਾਲ ਕੱਢ ਰਿਹਾ ਕੁੜੀਆਂ ਦਾ। ਜਾ ਤੁਰ ਜਾ, ਤੁਰ ਜਾ, ਕਿਤੇ ਬੁੰਡ ਨਾ ਪੜਵਾ ਲਈ।
Oh, excuse me, please stop it!
ਹੁਣ ਤੱਕ ਟੌਫੀਆਂ ਪਿੱਛੇ ਢੇਕੇ ਮਰਾਉਣ ਵਾਲਾ ਹੁਣ ਸ਼ੱਕ ਦੀ ਗੱਲ ਕਰਦਾ।
गजब बेइज्जती है।
ਸਤਿ ਸ਼੍ਰੀ ਅਕਾਲ ਭਰਾਵੋ। ਅੱਛਾ, ਮੇਰੇ ਤੋਂ ਕੋਈ ਗਲਤੀ ਹੋ ਗਈ ਜੇ ਮੈਂ ਪੁਰਾਣੀਆਂ ਵੀਡੀਓ ਛੱਡਤੀਆਂ ਪਾਉਣੀਆਂ ਹਨਾ। ਹਾਲੇ ਵੀ ਤੁਸੀਂ ਕਮੈਂਟਾਂ ਦੇ ਵਿੱਚ ਮਾੜਾ ਚੰਗਾ ਬੋਲੀ ਜਾਂਦੇ ਹੋ ਹਨਾ।
ਭੈਣ ਚੋਦਾ, ਤੂੰ ਨਾ ਰੋਣੋਂ ਹਟੀ, ਇੰਨੀ ਦੁੱਖ ਵਾਲੀ ਗੱਲ ਆ, ਪਰ ਫਿਲਟਰ ਲਾਉਣਾ ਨਹੀਂ ਭੁੱਲਿਆ।
बात तो सही है।
ਭਰਾਵਾ, ਲੋਕਾਂ ਦਾ ਕੀ ਆ, ਲੋਕਾਂ ਨੇ ਨਹੀਂ ਹਟਣਾ। ਤੂੰ ਅੱਕ ਕੇ ਕੁਝ ਕਰ ਲਾ, ਮੈਂ ਵੀ ਲੋਕਾਂ ਦੇ ਨਾਲ।
गजब बेइज्जती है।
ਮੂੰਹ ਤੇ ਹਾਸਾ ਦੱਸਦਾ ਦੇਣੀ ਆ ਹਜੇ ਇਹਨੇ। ਡਿਜੀਟਲ ਖੁਸਰਾ ਵਧਾਈ ਵੀ ਇੰਸਟਾਗ੍ਰਾਮ ਤੇ ਮੰਗਦਾ ਹੋਣਾ ਏ। ਏਦਾਂ ਹੀ ਹੱਸਦੀ ਵਸਦੀ ਰਹਿ ਧੀਏ, ਰੱਬ ਤੈਨੂੰ ਮੁੰਡਾ।
ਜਿੱਦੇ ਚੜ ਗਏ ਧੱਕੇ ਟੰਗਾ, ਮੇਰੇ ਪਰਚੇ ਚੱਲਦੇ ਬੀਏ ਦੇ, ਸਾਡੇ ਚੱਲਦੇ 751।
ਸਾਲਾ ਪਰਚਿਆਂ ਦਾ ਦੇਣੀਆਂ ਬੁੰਡਾ, ਗੱਲਾਂ ਬਦਮਾਸ਼ੀ ਦੀਆਂ। ਮੁੰਡਿਓ ਬਚਿਓ, ਇਹ ਚੂਪੇ ਮਾਰ ਮਾਰ ਟੰਗਣਗੇ।
ਜਿੱਦੇ ਚੜ ਗਏ ਧੱਕੇ ਟੰਗਾ।
ਇਹ ਸੱਤਵਾਂ ਦਰਿਆ ਇਕੱਠਾ ਹੋਇਆ ਫਿਰਦਾ ਸਟੂਲਾ ਗੈਂਗ। ਖਾਣੇ ਖੀਰੇ ਦੇਣੀਆਂ ਬੁੰਡਾ, ਕੰਮ ਬਦਮਾਸ਼ੀਆਂ ਵਾਲੇ।
बात तो सही है।
ਦਿਲ ਦੂਜੀ ਥਾਂ ਤੇ ਲਾਉਣ ਨੂੰ ਵੀ ਦਿਲ ਚਾਹੀਦਾ, ਕੁੱਤੀ ਪਿੱਛੋਂ ਭੰਡੀ ਦਾ ਨੀ ਦਿਲਦਾਰ ਨੂੰ।
ਛੱਡ ਗਿਆ ਸੁੱਖ ਤੇਰੀ ਬੁੰਡ ਮਾਰ ਕੇ। ਅੱਜ ਨਕਲੀ ਚਿੱਤੜ ਧੋ ਕੇ ਸੁੱਕਣੇ ਪਏ।
गजब बेइज्जती है।
ਗਸਤੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਦਿਲ ਲਾਉਣ ਨਾਲ।
ਹੋ ਤੇਰੇ ਯਾਰ ਦਾ ਪੱਕਾ ਫੈਨ ਕੁੜੇ ਨੀ ਚਿੰਟੂ, ਨਵਾਂ ਤੂੰ ਲੱਭਿਆ ਜਿਹੜਾ।
ਸਟੂਲਿਆਂ ਦੀ ਕੈਟਾਗਰੀ 'ਚ ਇਹ ਨਾਈ ਦਾ ਅਹਿਮ ਰੋਲ ਆ ਮੇਰੇ ਵੀਰੋ। ਯਾਰ, ਮੈਂ ਤੈਨੂੰ ਕਮੈਂਟ ਵਿੱਚ ਬੌਂਡੂ ਲਿਖਣਾ ਸੀ, ਫਿਰ ਮੈਂ ਕਿਹਾ ਕਿਉਂ ਬੌਂਡੂ ਲਿਖਣਾ, ਆਪਾਂ ਕੀ ਲੈਣਾ।
गजब बेइज्जती है।
ਮੇਰੇ ਸਾਲੇ ਸਾਰੇ ਪਹਾੜੀ ਬੱਕਰੇ।